ਦਸ ਪੇਟੀਆਂ ਦੀਆਂ ਸੇਬਾਂ ਦੀਆਂ ਹੋਈਆਂ। ਅੱਛਾ। ਹਨਾ, ਕਹਿੰਦਾ ਮੈਂ ਨਹੀਂ ਦੇਣੇ, ਫੜ ਜਾ ਤੇਰੇ ਬੈਂਕ ਚ। ਆਹ ਕਿਹੜੀ ਗੱਲ ਹੋਈ? ਚਪੇੜ ਨਹੀਂ ਮਾਰੀ ਇਹਨੂੰ, ਮੈਂ ਮਾਰਿਆ ਪਰੇ ਕਰ ਲਿਆ, ਧੱਕਾ ਮਾਰਿਆ। ਮੈਨੂੰ ਕਿਹਾ ਚੱਲ ਪਰੇ ਹੋ ਜਾ, ਉੱਥੇ ਚੱਲ ਜਾ।
उधर देखिए, अभी भी सबूत है।
ਕਿਧਰੋਂ ਸਬੂਤ? ਮੈਂ ਉਹਨੂੰ ਮਾਰਾ ਨਹੀਂ ਤੇਰੇ ਕੋਲ। ਉਹ ਸਮੈਕੀ ਖਲੋਤੇ, ਉਹ ਡੈਵੇ ਚੋਰੀ ਉਹ ਖਲੋਤੇ ਸਮੈਕੀ ਚੋਰੀ ਕਰਨ ਦੇ ਮਾਰੇ, ਉਹ ਮਾਰੇ।
सबूत है।
ਤੁਹਾਨੂੰ ਕਿੰਨੇ ਮਾਰਿਆ?
ਉਹ ਸਮੈਕੀ ਖਲੋਤੇ ਚੋਰੀ ਕਰਨ ਦੇ ਮਾਰੇ ਭਾਈ ਮੈਂ।
हमको ये मारा।
ਮੈਂ ਆਪਣੇ ਘਰ ਚ ਫੜਿਆ।
किसने मारा आपको?
यही मारा है, यही।
कहाँ मारा आपको?
यहीं पे, यहीं।
कहाँ मारा?
यहाँ पे मारा था सर, यहाँ पे मारा है, यहाँ पे।
किस वजह से मारा, क्यों मारा?
हम बोले कि मैं नहीं जाऊँ, बस इसी वजह से मारा।
नहीं, पैसे किराया कितना मांगा?
वो तीस रुपए बता रहा, मैं कह रहा बीस रुपए सवारी है।
हाँ।
मैंने कहा कि मैं नहीं जाऊंगी तीस रुपए पे, बस वो थप्पड़ चला दिया।
हाँ।
ਸਮੈਕੀ ਇਹਨਾਂ ਨੇ ਮੁੱਕੀਆਂ ਮਾਰ ਕੇ।
तो अब क्या चाहते हो आप?
ਮੈਂ ਪਰੇ ਕਿਤਾ ਸਮੈਕੀ ਚੋਰੀ
इंसाफ चाहिए और क्या।
हाँ।
ਮੇਰਾ ਥੋੜੀ ਕਸੂਰ ਹੈ ਉਹ।
बगैर कसूर के क्यों मारा?
ਕਰਨ ਦੇ ਮਾਰੇ ਮੁੱਕੀਆਂ ਮਾਰ ਕੇ। ਤੇ ਮੇਰਾ ਕੋਈ ਕਸੂਰ ਹੋਵੇ ਤਾਂ ਬੰਦਾ ਕਹੇ।
ਮਾਰਿਆ ਇੰਨੇ ਆ ਕਿ ਕਿਸੇ ਹੋਰ ਨੇ?
मैं सबसे पहले यही मारा, पहले
ਮੈਂ ਇਹਨੂੰ ਪਰੇ ਕੀਤਾ ਸਗੋਂ ਤੇ ਮੇਰੇ ਨਾਲ ਗਾੜੀ ਹੋਣਾ। ਇੱਥੇ ਬੰਦੇ ਵੇਖੋ ਤੇ ਕਿੰਨੇ ਜਣੇ ਪੁੱਛੋ ਹੈਂ?
ਹੋਰ ਕੌਣ ਸੀ ਨਾਲ ਇਹਦੇ?
ਬਹੁਤ ਵੇਖੋ ਹੁਣ ਮੇਰੇ ਨਾਲ, ਮੈਂ ਇਕੱਲਾ ਥੋੜੀ, ਮੈਂ ਤੈਨੂੰ ਪਰੇ ਕੀਤਾ, ਉਹ ਸਾਰੇ ਮੇਰਾ ਥੋੜੀ ਕਰਾ।
लेकिन पहले हाथ यही छोड़ा। सबसे पहले हाथ यही छोड़ा है।
ਪਰ ਮੈਨੂੰ ਇਹ ਦੱਸ ਕਿ ਕਿਰਾਇਆ ਤੀਹ ਰੁਪਏ ਕਿ ਵੀਹ ਰੁਪਏ?
ਕਿਰਾਇਆ ਤੀਹ ਰੁਪਏ ਨਾਲ ਸਮਾਨ ਦਸ ਪੇਟੀਆਂ ਸੇਬਾਂ ਦੀਆਂ, ਦੱਸੋ ਪਹਿਲਾਂ।
ਅੱਛਾ।
ਸੇਬ ਦੀਆਂ ਪੇਟੀਆਂ ਫ੍ਰੀ ਥੋੜੀ।
ਸਮਾਨ ਸਮੇਤ ਤੀਹ ਮੰਗਿਆ ਸੀ?
ਸਮਾਨ ਸਮੇਤ ਤੀਹ ਰੁਪਏ ਮੰਗਿਆ।
ਪਰ ਕੁੱਟਣਾ ਜਾਇਜ਼ ਆ? ਅੱਗੇ ਤੇ ਕਾਰੋਬਾਰ ਨਹੀਂ ਹੈ ਸ਼ਹਿਰ 'ਚ।
ਮੇਰੀ ਗੱਲ ਸੁਣੋ, ਮੈਂ ਨਹੀਂ ਕੁੱਟਿਆ, ਠੀਕ ਹੈ ਨਾ? ਕੁੱਟਣ ਵਾਲੇ ਬੰਦੇ ਇੱਧਰ ਉੱਧਰ ਚੋਰੀ ਕਰਨ ਦੇ ਮਾਰੇ ਇੱਥੇ ਤੇ ਸਮੈਕੀ ਖਲੋਤੇ ਹੁੰਦੇ, ਤੁਹਾਨੂੰ ਪਤਾ। ਆਹੋ, ਧੱਬੇ ਹੋਣੀ ਪੁੱਛ ਲੈ, ਧੱਬੇ ਹੋਣੀ। ਮੈਂ ਥੋੜੀ, ਮੈਨੂੰ ਕੀ ਲੋੜ ਕੁੱਟਣ ਦੀ? ਮੈਨੂੰ ਲੋੜ ਹੀ ਨਹੀਂ ਕੁੱਟਣ ਦੀ। ਮੈਂ ਇੱਥੇ ਨਿੱਤ ਰਹਿਣਾ ਸੀ ਇੱਥੇ। ਹਾਂਜੀ।
ਸਰ, ਹੁਣ ਕੀ ਕਹਿਣਾ ਚਾਹੁੰਦੇ ਹੋ? ਇਹ ਕਹਿ ਰਿਹਾ ਇੰਨੇ ਕੁੱਟਿਆ ਤੇ ਇਹ ਕਹਿੰਦਾ ਮੈਂ ਨਹੀਂ ਕੁੱਟਿਆ। ਬੰਦੇ ਕੀ ਹੁਣ ਤੁਸੀਂ ਇੱਥੇ ਇਨਸਾਫ ਕਰੋਗੇ?
ਕੁਛ ਬੰਦੇ ਇੱਥੇ ਅਸੀਂ ਤਾਂ ਪਰੇ ਕੀਤਾ।
ਉਹਦੇ ਕਹਿਣ ਮੁਤਾਬਕ ਤੇ ਇਹੋ ਹੀ ਆ ਕੁੱਟਣ ਵਾਲਾ।
ਮੇਰੀ ਗੱਲ ਮੈਂ ਇੱਥੇ ਗਾਂ ਮੇਰੇ ਮਾਰੇ ਸੂਏ ਸੂਏ ਵੱਜੇ ਜਦੋਂ ਸੂਏ ਵੱਜੇ ਸੀ ਉਦੋਂ।
ਠੀਕ ਹੈ।
ਤੂੰ ਇਹ ਨਹੀਂ ਵੱਜੇ, ਧੱਕੇ ਮਾਰੇ ਆਹੋ, ਧੱਕੇ ਮਾਰੇ ਉਹਨੇ, ਸਭ ਧੱਕੇ ਹੋਣਾ।
ਓਏ ਹੁਣ ਦੀ ਗੱਲ ਹੋਈ ਆ, ਧੱਕੇ ਮਾਰੇ ਆ।
ਤੁਸੀਂ ਮ- ਤੁਸੀਂ ਮਾਫੀ ਮੰਗ ਲਓ ਯਾਰ, ਗੱਲ ਖਤਮ। ਕੀ ਹੋਇਆ?
ਮਾਫੀ ਮੰਗ।
ਓਕੇ।
ਮਾਰ ਕੇ ਤਾਂ ਓਕੇ ਕਰੋਗੇ।
ਤੇ ਹੁਣ
ਮੈਂ ਮਾਰਿਆ ਵੀ ਨਹੀਂ।
ਤੁਸੀਂ ਹੱਥ ਜੋ ਹੱਥ ਜੋੜ ਕੇ ਮਾਫੀ
ਮੰਗਣ ਡਿਆ, ਉਹ ਫਿਰ ਵੀ ਮਾਫੀ ਮੰਗਣ ਡਿਆ।
ਤਾਂ ਇਹ ਹਾਲਾਤ ਨੇ ਇੱਥੇ ਬੱਸ ਸਟੈਂਡ ਅੰਮ੍ਰਿਤਸਰ ਦੇ ਬਾਹਰ, ਜਿਹੜਾ ਕਿ ਆਪਣਾ ਮਿਹਨਤ ਮਜ਼ਦੂਰੀ ਕਰਨ ਵਾਲੇ ਜਿਹੜੇ ਆਏ ਸੀ ਇੱਥੇ ਲੇਬਰ ਦੇ ਲੋਕ, ਉਹ ਸਮਾਨ ਲੈ ਕੇ ਜਾਣਾ ਚਾਹੁੰਦੇ ਸੀ ਰੇਲਵੇ ਸਟੇਸ਼ਨ। ਉਹਨਾਂ ਦੀਵਾਲੀ ਦੇ ਆਪਣੀ ਪਿੰਡਾਂ ਨੂੰ ਜਾਂ ਆਪਣੇ ਜਿਹੜੇ ਜਿਹੜੇ ਸੂਬਿਆਂ ਤੋਂ ਹੈਗੇ ਉੱਥੇ ਜਾਣਾ ਸੀ, ਤਾਂ ਇੱਥੇ ਟੈਂਪੂ ਵਾਲੇ ਨਾਲ ਜਿਹੜੀ ਲੜਾਈ ਹੋਈ ਆ, ਕਿਹਾ ਕਿ ਕੁੱਟਿਆ ਮਾਰਿਆ ਗਿਆ, ਅੱਖ ਤੇ ਵੀ ਲਾਲ ਹੋਈ ਦਿਖ ਰਹੀ ਹੈ। ਪਰ ਹੁਣ ਫਿਲਹਾਲ ਜਿਹੜਾ ਪੁਲਿਸ ਮੌਕੇ ਤੇ ਪਹੁੰਚੀ ਹੈ, ਰਾਜੀਨਾਮਾ ਹੋ ਚੁੱਕਿਆ, ਮਾਫੀ ਮੰਗ ਲਿੱਤੀ ਗਈ ਹੈ। ਤਾਂ ਮਾਫੀ ਮੰਗ ਲਈ ਆਟੋ ਵੱਲੋਂ। ਤਾਂ ਕਿਤੇ ਨਾ ਕਿਤੇ ਸਮਾਨ ਸਮੇਤ ਜਿਹੜਾ ਕਿਰਾਇਆ ਸੀ ਤੀਹ ਰੁਪਏ ਦੱਸਿਆ ਗਿਆ ਸੀ, ਕੋਈ ਗਲਤ ਫਹਿਮੀ ਹੋਣ ਕਰਕੇ ਮਾਮਲਾ ਜਿਹੜਾ ਤੂਲ ਫੜਦਾ ਨਜ਼ਰ ਆ ਰਿਹਾ। ਪਰ ਪੁਲਿਸ ਦੀ ਜਿਹੜੀ ਆ ਅਹ, ਆਉਣ ਦੇ ਨਾਲ ਪੁਲਿਸ, ਟ੍ਰੈਫਿਕ ਪੁਲਿਸ ਦੇ ਜਵਾਨ ਆਏ ਤਾਂ ਮਾਮਲਾ ਸ਼ਾਂਤ ਕਰ ਦਿੱਤਾ ਗਿਆ। ਤਾਂ ਇਹ ਸੀ ਅੰਮ੍ਰਿਤਸਰ ਬੱਸ ਸਟੈਂਡ ਦੇ ਬਾਹਰ ਬਿਲਕੁਲ ਜਿਹੜੀ ਤੁਹਾਨੂੰ ਲਾਈਵ ਅਪਡੇਟ ਸਾਂਝੀ ਕਰ ਰਹੇ ਹਾਂ।
ਮੈਂ ਸਮਾਨ ਵੀ ਤੁਹਾਡੇ ਕੋਲ ਆ।
ਕਿੱਥੇ ਜਾਣਾ, ਕਿੱਥੇ?
ਇਹਨਾਂ ਜਾਣਾ ਸੀ ਸਟੇਸ਼ਨ ਤੇ।
ਅੱਛਾ।
ਠੀਕ ਹੈ ਨਾ, ਮੈਂ ਸਮਾਨ ਵੀ ਤੁਹਾਡੇ ਕੋਲ ਆ।
ਚੀਜ਼ ਦੀ ਸਵਾਰੀ ਹੈ ਸਹੀ ਆ।
ਸਮਾਨ ਦੇਖੋ।
ਸਮਾਨ।